ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਸਿੰਗਰ ਹੈ ਗੈਰੀ ਸੰਧੂ, ਉਹਨੇ ਇੱਕ ਟਿੱਪਣੀ ਕੀਤੀ। ਇੱਕ ਪੁਲਿਸ ਮੁਲਾਜ਼ਮ ਕੁੜੀ ਖੜ੍ਹੀ ਸੀ ਇਹਦੇ ਸ਼ੋਅ ਦੇ ਵਿੱਚ, ਉਹ ਡਿਊਟੀ ਤੇ ਹੋਣੀ ਹੈ, ਉਹਦੇ ਲਈ ਇੱਕ ਸ਼ਬਦਾਵਲੀ ਵਰਤੀ ਇਹਨੇ। ਔਰ ਮੈਂ ਗੱਲਬਾਤ ਤੁਹਾਡੇ ਨਾਲ ਇਹਦੇ ਲਈ ਕਰਨੀ ਹੈ ਥੋੜ੍ਹੀ ਜਿਹੀ। ਪਹਿਲਾਂ ਆਹ ਛੋਟੀ ਜਿਹੀ ਕਲਿੱਪ ਹੈਗੀ ਆ ਜਿੱਥੇ ਇਹ ਬੋਲੇ, ਇਹਨੂੰ ਪਹਿਲਾਂ ਧਿਆਨ ਦੇ ਨਾਲ ਸੁਣਿਓ, ਫਿਰ ਆਪਾਂ ਗੱਲ ਕਰਨੀ ਹੈ।
ਜਿੰਨੇ ਵੀ ਜੀ ਜੰਤੂ ਬਣਾਏ ਆ, ਸਾਰੇ ਸੋਹਣੇ ਆ। ਤੇ ਆਹ ਪੁਲਿਸ ਵਾਲੀ ਜ਼ਿਆਦਾ ਸੋਹਣੀ ਬਣਾ ਤੀ ਆ। ਇਹਦੇ ਅੱਗੇ ਤਾੜੀ ਲਾ ਦਿਓ। ਮੈਂ ਦੋ ਤਿੰਨ ਵਾਰੀ ਮੈਂ ਟਰਾਈ ਕੀਤੀ ਨਾ ਦੇਖਾਂ, ਪਰ ਇਹ ਮੇਰੇ ਕੋਲ ਸੱਚ ਬੋਲ ਹੋ ਗਿਆ। ਆਮ ਸੌਰੀ ਜੀ।
ਹੁਣ ਉਹ ਜਿਹੜੀ ਕੁੜੀ ਪੁਲਿਸ ਵਾਲੀ ਸਾਹਮਣੇ ਖੜ੍ਹੀ ਹੈ ਨਾ, ਉਹਦੀ ਉਮਰ ਮੇਰੇ ਹਿਸਾਬ ਨਾਲ 20-22 ਸਾਲ ਦੀ ਹੈ, ਇਹ ਤੋਂ ਵੱਧ ਨਹੀਂ ਹੈਗੀ। ਤੇ ਇਹ ਤਕਰੀਬਨ 42-43 ਸਾਲ ਦਾ, ਵੱਧ ਵੀ ਹੋ ਸਕਦਾ। ਯਾਨੀ ਕਿ ਜੇ ਇਹਦਾ 20 ਸਾਲ ਪਹਿਲਾਂ ਵਿਆਹ ਹੋਇਆ ਹੁੰਦਾ, 22-23 ਸਾਲ ਦੇ, ਤਾਂ ਉਹ ਕੁੜੀ ਇਹਦੀ ਬੇਟੀ ਜਿੱਡੀ ਹੈ, ਮੰਨ ਕੇ ਚੱਲੋ। ਇਹ ਮੰਨ ਲਓ ਵੀ ਜੇ ਤੁਹਾਡੇ ਸਾਹਮਣੇ 20-22 ਸਾਲ ਦੀ ਕੁੜੀ ਖੜ੍ਹੀ ਹੈ, ਤੁਹਾਡੀ ਉਮਰ 40-45 ਸਾਲ ਹੈ, ਤਾਂ ਤੁਹਾਡੀਆਂ ਬੇਟੀਆਂ ਦੇ ਸਮਾਨ, ਤੁਹਾਡੀ ਬੇਟੀ ਦੇ ਸਮਾਨ ਉਹ ਕੁੜੀ ਹੈ। ਚਲੋ, ਇਹਨੇ ਦੋ ਗਲਤੀਆਂ ਕੀਤੀਆਂ। ਇੱਕ ਤਾਂ ਉਹ ਕੁੜੀ ਤੇਰੀ ਬੇਟੀ ਦੇ ਸਮਾਨ ਹੈ, ਦੂਜੀ ਉਹ ਕੁੜੀ ਪੁਲਿਸ ਦੇ ਵਿੱਚ ਵਰਦੀ ਪਾ ਕੇ ਖੜ੍ਹੀ ਹੈ। ਆਹ ਪੁਲਿਸ ਵਾਲੀ ਸੋਹਣੀ ਲੱਗਦੀ ਹੈ, ਇਹ ਸ਼ਬਦਾਵਲੀ ਵਰਤੀ। ਕੀ ਇਹ ਬੰਦੇ ਪਤਾ ਨਹੀਂ ਕਿੰਨੀਆਂ ਕੰਟਰੀਆਂ ਦਾ ਟੂਰ ਕੀਤਾ ਹੋਣਾ, ਕੀ ਕੁਛ ਇਹਨਾਂ ਨੇ ਕਿਤਾਬਾਂ ਦੇ ਕੀੜੇ ਬਣ ਕੇ ਲਿਖਿਆ ਹੋਣਾ, ਇਹ ਗੀਤ ਵੀ ਲਿਖਦਾ ਆਪ। ਤੇ ਅਕਲ ਇਹਨਾਂ ਨੂੰ ਕਿੰਨੀ ਕੁ ਹੈ, ਤੁਸੀਂ ਆਹ ਵੀਡੀਓ ਦੇ ਵਿੱਚ ਸੁਣ ਹੀ ਲਈ ਹੈ। ਉਹ ਕੁੜੀ ਔਨ ਡਿਊਟੀ ਹੈ, ਸ਼ੋਅ ਦੇ ਵਿੱਚ ਖੜ੍ਹੀ ਹੈ। ਜੇ ਤਾਰੀਫ ਕਰਨੀ ਵੀ ਹੈ ਤਾਂ ਸ਼ਬਦ ਬੇਟੀ ਵਰਤਿਆ ਜਾ ਸਕਦਾ ਹੈ, ਤਾਂ ਸ਼ਬਦ ਉੱਥੇ ਭੈਣ ਵੀ ਵਰਤਿਆ ਜਾ ਸਕਦਾ ਹੈ। ਅੱਛਾ, ਇਹ ਕਤੀੜ ਨੇ ਨਾ, ਜਦੋਂ ਸਿੱਧੂ ਮੂਸੇਵਾਲਾ ਚੋਣ ਹਾਰ ਗਿਆ ਸੀ, ਉਦੋਂ ਵੀ ਇੱਕ ਤੰਜ ਕੱਸਿਆ ਸੀ ਕਿ ਵਧਾਈਆਂ ਹੋਣ, ਸਿੱਧੂ ਮੂਸੇਵਾਲਾ ਜਿੱਤ ਗਿਆ ਬਾਈ। ਤੇ ਉਹਨੇ ਜਵਾਬ ਪਤਾ ਕਿੱਦਾਂ ਠੋਕ ਕੇ ਦਿੱਤਾ ਸੀ? ਕਹਿੰਦਾ, ਜਿਹੜੇ ਬੰਦੇ ਤੋਂ ਆਪਣੀ ਜਨਾਨੀ ਨਹੀਂ ਨਾ ਸੰਭੀ, ਕਹਿੰਦਾ ਉਹ ਮੈਨੂੰ ਮੱਤਾਂ ਦਿੰਦਾ। ਉਹਨੇ ਚੰਗੀ ਤਰ੍ਹਾਂ ਠੋਕਿਆ ਸੀ। ਉਹਦੇ ਜਵਾਬ ਹੀ ਇਹੋ ਜਿਹੇ ਹੁੰਦੇ ਸੀ। ਤੇ ਇਹ ਵੀ ਕਹਿੰਦਾ, ਕਹਿੰਦਾ ਮੈਂ ਹਲੇ ਕੁਆਰਾ, ਮੇਰਾ ਬੇਟਾ ਹੈਗਾ, ਇਹ ਗੱਲ ਕਹੀ ਹੈ। ਤੇ ਘਰ ਵਾਲੀ ਕਿਉਂ ਛੱਡ ਕੇ ਗਈ, ਇਹ ਵੀ ਦੱਸ ਦਿੰਦਾ। ਉਹ ਪਹਿਲਾਂ ਜੈਸਮੀਨ ਸੈਂਡਲਨ ਦੇ ਨਾਲ ਇਹਦਾ ਪੰਗਾ ਪਿਆ ਸੀ, ਮਤਲਬ ਕੀ ਹੈ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਸੱਭਿਆਚਾਰ ਦੀ ਜਾਂ ਪੰਜਾਬੀ ਕਲਚਰ ਦੀ ਕੋਈ ਮਾਣ ਇੱਜ਼ਤ ਬਾਰੇ ਪਤਾ ਨਹੀਂ, ਜੋ ਮੂੰਹ ਚੋਂ ਆਉਂਦਾ ਇਹ ਬੋਲ ਜਾਂਦੇ ਆ। ਅੱਛਾ, ਇੱਥੇ ਮੈਂ ਦੋ ਗੱਲਾਂ ਕਹਿਣੀਆਂ ਨੇ, ਧਿਆਨ ਦੇ ਨਾਲ ਸੁਣਿਓ। ਇੱਕ ਤਾਂ ਬੱਬੂ ਮਾਨ, ਹਾਲਾਂਕਿ 95% ਨਾ ਉਹਦੇ ਮੈਂ ਗੀਤਾਂ ਨਾਲ ਸਹਿਮਤ ਹਾਂ ਤੇ ਨਾ ਉਹਦੀ ਐਕਟਿੰਗ ਦੇ ਨਾਲ ਸਹਿਮਤ ਹਾਂ। 5% ਜੇ ਮੈਂ ਸਹਿਮਤ ਹਾਂ ਨਾ ਉਹਦੇ ਨਾਲ, ਉਹਦੀਆਂ ਜਿੰਨੀਆਂ ਵੀ ਸਟੇਜਾਂ ਨੇ, ਉਹਨੇ ਕਿਸੇ ਕੁੜੀ ਦਾ ਅਪਮਾਨ ਸਟੇਜ ਤੇ ਚੜ੍ਹੀ ਦਾ ਜਾਂ ਉਹਦੇ ਲਈ ਕੋਈ ਗਲਤ ਸ਼ਬਦ ਨਹੀਂ ਵਰਤਿਆ ਉਸ ਵਕਤ। ਜੇ ਕੋਈ ਮੰਡੀਰ ਨੇ ਚੀਕਾਂ ਵਗੈਰਾ ਮਾਰੀਆਂ ਸੀ ਨਾ, ਤਾਂ ਕੋਈ ਕੁੜੀ ਉਹਨੂੰ ਮਿਲਣ ਵਾਸਤੇ ਚੜ੍ਹਦੀ ਸੀ, ਉਦੋਂ ਉਹਨੇ ਮਾਈਕ ਵਿੱਚ ਕਿਹਾ ਕਿ ਤੇਰੇ ਘਰੇ ਕਿਹੜਾ ਭੈਣ ਨਹੀਂ ਹੈਗੀ। ਉਹਨੇ ਇਹ ਵਧੀਆ ਮਾਣ ਸਤਿਕਾਰ ਦਿੱਤਾ ਹੈ। ਮੇਰੀ ਇੱਕ ਫਿਤਰਤ ਹੈ, ਜਿੱਥੇ ਬੰਦਾ ਸਹੀ ਹੈ ਨਾ, ਉਹਨੂੰ ਸਹੀ ਕਹਿਣਾ, ਭਾਵੇਂ ਮੇਰਾ ਦੁਸ਼ਮਣ ਕਿਉਂ ਨਾ ਹੋਵੇ, ਇਹ ਸੱਚਾਈ ਹੈ। ਤੇ ਦੂਜੀ ਗੱਲ ਕਰ ਲੈਂਦੇ ਹਾਂ ਦੀਪ ਸਿੱਧੂ ਦੀ। ਤੇ ਉਹਦੇ ਬਾਰੇ ਮੈਂ ਜਿੰਨਾ ਗਲਤ ਬੋਲਿਆ, ਸ਼ਾਇਦ ਹੀ ਕੋਈ ਬੋਲ ਸਕੇ, ਯਾਨੀ ਕਿ ਵਿਰੋਧ ਕੀਤਾ। ਤੇ ਜਦੋਂ ਉਹਨੇ ਕਿਤੇ ਸਟੇਜ ਤੇ ਗੱਲ ਕੀਤੀ ਕਿਸੇ ਕੁੜੀ ਦੀ, ਕਿਸੇ ਭੈਣ ਦੀ, ਉਦੋਂ ਉਹਨੇ ਵਧੀਆ ਸ਼ਬਦਾਵਲੀ ਦੇ ਨਾਲ ਮਾਣ ਸਤਿਕਾਰ ਦਿੱਤਾ। ਮੈਂ ਬਹੁਤ ਵਾਰੀ ਕਿਹਾ ਕਿ ਵਿਚਾਰਕ ਮਤਭੇਦ ਹਰੇਕ ਬੰਦੇ ਦੇ ਹੁੰਦੇ ਆ। ਤੇ ਤੀਜੀ ਗੱਲ ਕਰ ਲੈਂਦੇ ਆ ਸਿੱਧੂ ਮੂਸੇਵਾਲੇ ਦੀ। ਤੇ ਉਹਨੇ ਤਾਂ ਬਹੁਤ ਵਧੀਆ ਮਾਣ ਸਤਿਕਾਰ ਔਰਤ ਪ੍ਰਤੀ ਆਪਣੇ ਗੀਤਾਂ ਵਿੱਚ ਵੀ ਦਿੱਤਾ ਹੋਇਆ, ਵਰਤਿਆ ਹੋਇਆ। ਉਹ ਤਾਂ ਗੱਲ ਹੀ ਟੌਪ ਦੀ ਹੈ। ਤੇ ਇੱਕ ਆ ਜਿਹੜਾ ਸੱਬਾ ਮਰਾੜਾਂ ਵਾਲਾ ਮੁੰਡਾ ਨਵਾਂ ਸਿੰਗਰ ਬਣਿਆ, ਤੇ ਉਹਦਾ ਵੀ ਕੁਝ ਐਸਾ ਹੀ ਕਿਰਦਾਰ ਹੈ। ਜਿਹੜੀਆਂ ਉਹਦੇ ਨਾਲ ਕੁੜੀਆਂ ਕੰਮ ਕਰਦੀਆਂ ਨੇ, ਕੋਈ ਮਾਡਲ ਹੋਵੇ, ਕੋਈ ਸਿੰਗਰ ਹੋਵੇ, ਉਹ ਦੱਸਦੀਆਂ ਨੇ ਕਿ ਇਹਦਾ ਆਪਣੇ ਕੰਮ ਵੱਲ ਧਿਆਨ ਹੈ, ਇਹੋ ਜਿਹਾ ਕੋਈ ਕਰੈਕਟਰ ਹੈ ਨਹੀਂ। ਜਿਹੜਾ ਬੰਦਾ ਜਿਹੋ ਜਿਹਾ ਕਿਰਦਾਰ ਦਾ ਹੁੰਦਾ ਨਾ, ਜੇ ਉਹਦੀ ਤੁਸੀਂ ਸਿਫਤ ਕਰ ਦਿਓਗੇ ਤਾਂ ਕੋਈ ਮਾੜੀ ਗੱਲ ਨਹੀਂ। ਮੈਂ ਬਹੁਤ ਵਾਰੀ ਕਿਹਾ ਵੀ ਜਿੱਥੇ ਬੰਦਾ ਸਹੀ ਹੁੰਦਾ ਹੈ, ਉਹਦੇ ਕਰੈਕਟਰ ਬਾਰੇ ਉੱਥੇ ਉਹਦੀ ਵਧੀਆ ਗੱਲ ਕਰੋ ਤੁਸੀਂ। ਹੁਣ ਆਹ ਜਿਹੜਾ ਗੈਰੀ ਸੰਧੂ, ਇਹਨੇ ਇਹ ਸ਼ਬਦਾਵਲੀ ਇਹ ਪੁਲਿਸ ਵਾਲੀ ਕੁੜੀ ਖਾਤਰ ਵਰਤੀ ਹੈ, ਘੱਟੋ ਘੱਟ ਉਹਦੇ ਵਰਦੀ ਪਾਈ ਹੈ ਪੁਲਿਸ ਡਿਪਾਰਟਮੈਂਟ ਦੀ, ਉਹਦੀ ਤਾਂ ਕਦਰ ਕਰ ਲਓ। ਆ ਪੁਲਿਸ ਵਾਲੀ ਕਹਿੰਦਾ ਸੋਹਣੀ ਹੈ, ਜਾਣੀ ਕਿ ਇਹਨਾਂ ਦੇ ਦਿਮਾਗ ਵਿੱਚੋਂ ਨਾ ਜਿਹੜੀ ਗੰਦਗੀ ਹੈ ਉਹ ਨਿਕਲੀ ਨਹੀਂ ਹਾਲੇ ਤੇ ਨਾ ਹੀ ਨਿਕਲਣੀ ਹੈ। ਤੇ ਮੈਂ ਇੱਥੇ ਲਾਸਟ ਵਿੱਚ ਇੱਕ ਗੱਲ ਕਹਿਣੀ ਹੈ ਜਿੰਨਾ ਪੰਜਾਬ ਦਾ ਬੇੜਾ ਗਰਕ ਖਾਸ ਕਰਕੇ ਯੂਥ ਦਾ ਇਹਨਾਂ ਫੁਕਰੇ ਸਿੰਗਰਾਂ ਨੇ ਕੀਤਾ ਹੈ, ਮੈਂ ਕਹਿੰਦਾ ਕੋਈ ਨਾ ਨਸ਼ਾ ਤਸਕਰ ਕਰ ਸਕਦਾ ਤੇ ਨਾ ਕੋਈ ਗੈਂਗਸਟਰ ਕਰ ਸਕਦਾ। ਜਿੰਨਾ ਗੰਦ ਇਹਨਾਂ ਨੇ ਯੂਥ ਦੇ ਦਿਮਾਗ ਵਿੱਚ ਭਰਿਆ ਇਹੋ ਜਿਹੇ ਸਿੰਗਰਾਂ ਨੇ। ਤੇ ਜਦੋਂ ਮੈਂ ਵੀਡੀਓ ਸੁਣੀ ਨਾ ਯਾਰ, ਇੱਥੇ ਸ਼ਬਦ ਉਹ ਤੇਰੀ ਬੇਟੀ ਦੇ ਸਮਾਨ ਸੀ, ਬੇਟੀ ਵੀ ਕਿਹਾ ਜਾ ਸਕਦਾ ਸੀ, ਭੈਣ ਵੀ ਕਿਹਾ ਜਾ ਸਕਦਾ ਸੀ, ਪਰ ਉਹ ਸ਼ਬਦ ਮੈਂ ਨਹੀਂ ਵਰਤਣੇ ਜਿਹੜਾ ਦਿਮਾਗ ਦੇ ਵਿੱਚ ਚੱਲਦਾ ਹੁੰਦਾ ਨਾ, ਠਰਕੀ ਕੀੜਾ ਜਿਹਨੂੰ ਕਹਿੰਦੇ, ਉਹ ਨਿਕਲਦਾ ਨਹੀਂ ਨਾ ਲੋਕਾਂ ਦੇ ਦਿਮਾਗ ਵਿੱਚੋਂ। ਤੇ ਇਹ ਵੀਡੀਓ ਮੇਰਾ ਬਣਾਉਣ ਦਾ ਮਕਸਦ ਕੋਈ ਇਹ ਨਹੀਂ ਹੈਗਾ ਵੀ ਕਿਸੇ ਨੂੰ ਨੀਵਾਂ ਝੁਕਾਈਏ। ਹੋਰ ਵੀ ਜਿਹੜੇ ਸਿੰਗਰ, ਤੁਹਾਡਾ ਫੈਸ਼ਨ ਹੈ, ਤੁਸੀਂ ਚਾਰ ਪੈਸੇ ਕਮਾਉਂਦੇ ਹੋ ਸਟੇਜਾਂ ਤੇ ਗਾ ਕੇ, ਪਰ ਇੱਕ ਗੱਲ ਪੱਲੇ ਬੰਨ੍ਹ ਲਿਓ, ਜਿਹੜਾ ਪੰਜਾਬੀ ਕਲਚਰ ਹੈ, ਪੰਜਾਬੀ ਸੱਭਿਆਚਾਰ ਹੈ, ਕਿਸੇ ਔਰਤ ਦੀ ਇੱਜ਼ਤ ਕਿਵੇਂ ਕਿਵੇਂ ਕਰਨੀ ਹੈ, ਉਹਨੂੰ ਮਾਣ ਸਤਿਕਾਰ ਕਿਵੇਂ ਦੇਣਾ ਹੈ, ਇਹ ਥੋੜ੍ਹੀ ਜਿਹੀ ਅਕਲ ਜ਼ਰੂਰ ਲੈ ਲਿਆ ਕਰੋ। ਤੇ ਨਹੀਂ ਛਿੱਤਰ ਪਰੇਡ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ। ਇਹ ਗੱਲ ਕੋਈ ਮੇਰੇ ਕਹਿਣ ਦੀ ਨਹੀਂ। ਇਹ ਜਿੰਨੇ ਵੀ ਸਿੰਗਰ ਇਹ ਕਹਿੰਦੇ ਨੇ ਨਾ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਆਹ ਮਾਂ ਬੋਲੀ ਦੀ ਸੇਵਾ ਹੈ? ਇਹ ਕੁੜੀ ਤੁਹਾਡੇ ਸਾਹਮਣੇ ਵਰਦੀ ਵਿੱਚ ਖੜ੍ਹੀ ਹੈ ਤੇ ਤੁਸੀਂ ਉਹਦੇ ਲਈ ਕਿਹੋ ਜਿਹੀ ਸ਼ਬਦਾਵਲੀ ਵਰਤ ਰਹੇ ਹੋ? ਇਹ ਸ਼ਰਮ ਆਉਣੀ ਚਾਹੀਦੀ ਹੈ ਗੈਰੀ ਸੰਧੂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।